ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਉੱਤੇ ਅੱਜ ਕਰੀਬ ਛੇ ਮਹੀਨਿਆਂ ਬਾਅਦ ਇੱਕ ਸਰਗਰਮੀ ਵੇਖਣ ਨੂੰ ਮਿਲੀ। ਮਾਮਲਾ ਇੰਜ ਲੱਗਿਆ ਕਿ ਜਿਵੇਂ ਪੰਥ ਦਾ ਸੰਕਟ ਅੱਜ ਇੱਕ ਹੱਲ ਹੋਇਆ, ਪਰ ਦੁਪਹਿਰ ਤੋਂ ਬਾਅਦ ਅਗਲਾ ਮਾਮਲਾ ਜਿਹੜਾ ਉਹ ਸਾਹਮਣੇ ਆਉਂਦਾ ਹੈ ਕਿ ਪੰਥਕ ਸੰਕਟ ਦੇ ਵਿੱਚ ਇੱਕ ਹੋਰ ਦੁਬਿਧਾ ਜੁੜ ਗਈ ਹੈ। ਕਹਿਣ ਦਾ ਭਾਵ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆਏ ਫੈਸਲੇ, ਜਿਹਦੇ ਵਿੱਚ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਖਿਮਾ ਜਾਚਨਾ ਜਿਹੜੀ ਉਹ ਪ੍ਰਵਾਨ ਹੁੰਦੀ ਹੈ ਤੇ ਖੁੱਲ੍ਹ ਮਿਲਦੀ ਹੈ ਉਹਨਾਂ ਨੂੰ ਅੱਗੇ ਜਿਹੜਾ ਧਰਮ ਪ੍ਰਚਾਰ ਕਰਨ ਦੀ, ਤੇ ਦੂਜੇ ਬੰਨੇ ਪਟਨਾ ਸਾਹਿਬ ਦੀ ਕਮੇਟੀ ਵੱਲੋਂ ਜਾਂ ਕਹਿ ਲਈਏ ਕਿ ਉੱਥੋਂ ਪੰਜ ਪਿਆਰਿਆਂ ਵੱਲੋਂ ਇੱਕ ਜਿਹੜਾ ਅਗਲਾ ਹੁਕਮਨਾਮਾ ਆਉਂਦਾ ਹੈ, ਜਿਹਨੇ ਪੰਥ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਜਿਹੜਾ ਵਾਦ ਵਿਵਾਦ ਖੜ੍ਹਾ ਕਰ ਦਿੱਤਾ। ਖੈਰ, ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਅੱਜ ਖਾਸ ਤੌਰ 'ਤੇ ਜੁੜੇ ਹੈ ਉੱਘੇ ਪੱਤਰਕਾਰ ਤੇ ਵੱਡੇ ਰਾਜਸੀ ਮਾਹਰ ਸਰਦਾਰ ਜਸਵੀਰ ਸਿੰਘ ਪੱਟੀ ਸਾਹਿਬ। ਸੋ ਪੱਟੀ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਦੁਪਹਿਰ ਤੋਂ ਪਹਿਲਾਂ ਹੀ ਕਹਿ ਲਈਏ ਕਿ ਜਾਂ ਦਿਨ ਚੜ੍ਹਨ ਸਾਰ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਆਮਦ ਹੁੰਦੀ ਹੈ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ। ਪਹਿਲਾਂ ਉਹ ਪੰਜ ਪਿਆਰਿਆਂ ਨੂੰ ਮਿਲਦੇ ਹੈ, ਉਸ ਤੋਂ ਬਾਅਦ ਫਸੀਲ ਉੱਤੇ ਉਹਨਾਂ ਸੰਬੰਧੀ ਇੱਕ ਫੈਸਲਾ ਆਉਂਦਾ ਹੈ। ਕਹਿਣ ਦਾ ਭਾਵ ਕਿ ਦੋ ਦਸੰਬਰ ਤੋਂ ਬਾਅਦ ਅੱਜ ਇੱਕੀ ਮਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਉੱਤੇ ਜਿਹੜੇ ਪੰਥਕ ਮਾਮਲੇ ਉਹ ਬਾਹਰ ਆਉਂਦੇ ਆ, ਉਹਨਾਂ ਉੱਤੇ ਨਿਰਣੇ ਆਉਂਦੇ ਆ। ਕਹਿ ਸਕਦੇ ਹਾਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਖਿਮਾ ਜਾਚਨਾ ਤਾਂ ਪ੍ਰਵਾਨ ਹੁੰਦੀ ਹੈ, ਪਰੰਤੂ ਕਹਾਣੀ ਜਿਹੜੀ ਪੰਥਕ ਕਹਾਣੀ ਇੱਕ ਨਵਾਂ ਮੋੜ ਕੱਟਦੀ ਉਸ ਵੇਲੇ ਵੇਖੀ ਗਈ ਜਦੋਂ ਪਟਨਾ ਸਾਹਿਬ ਇਸ ਮਾਹੌਲ ਦੇ ਵਿੱਚ ਸਾਹਮਣੇ ਆਉਂਦਾ, ਜਿਨ੍ਹਾਂ ਵੱਲੋਂ ਜਿਹੜੇ ਮੌਜੂਦਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਭਾਈ ਕੁਲਦੀਪ ਸਿੰਘ ਗੜਗੱਜ ਤੇ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ, ਉਹਨਾਂ ਨੂੰ ਤਨਖਾਹੀਆ ਕਰਾਰ ਘੋਸ਼ਿਤ ਕਰ ਦਿੱਤਾ ਗਿਆ। ਕਹਿਣ ਦਾ ਭਾਵ ਕਿ ਪੰਥਕ ਕਹਾਣੀ ਨੇ ਇੱਕ ਵੱਖਰਾ ਤੇ ਵੱਡੀ ਤਰ੍ਹਾਂ ਦਾ ਮੋੜ ਕੱਟਿਆ। ਕਿਵੇਂ ਦੇਖਦੇ ਆ ਇਸ ਉਪਜ ਰਹੇ ਵਰਤਾਰੇ ਨੂੰ ਤੇ ਮਾਮਲਾ ਕਿੱਥੇ ਜਾ ਕੇ ਖੜੇਗਾ ਜੀ ਪੱਟੀ ਸਾਹਿਬ?
ਪਹਿਲੀ ਗੱਲ ਤੇ ਜਿਹੜਾ ਅੱਜ ਤਨਖਾਹੀਆ ਕਰਾਰ ਦੇਣ ਤੇ ਦੂਜੇ ਪਾਸੇ ਰਿਐਕਸ਼ਨ ਕਰਨ ਦਾ ਜਿਹੜਾ ਸੀ ਆ, ਉਹ ਬੜਾ ਵੱਡਾ ਇੱਕ ਸੰਕਟ ਪੈਦਾ ਹੋ ਗਿਆ
ਜੀ।
ਨਾਲ। ਤੇ ਕਿ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇ ਜਿਹੜੇ ਪੰਜ ਪਿਆਰੇ ਨੂੰ ਉਹਨਾਂ ਇਹ ਗੱਲ ਕਰਤੀ ਆ ਵੀ ਉਹ ਕਿਸੇ ਵੀ ਤਖਤ ਨੂੰ ਸਾਡੀ ਮਰਿਆਦਾ ਤੇ ਸਾਡੇ ਕੰਮਕਾਰ ਵਿੱਚ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਨਹੀਂ।
ਹੂੰ
ਇਹ ਪਹਿਲੀ ਵਾਰੀ ਨਹੀਂ ਹੋਇਆ। ਇੱਥੇ ਗਿਆਨੀ ਇਕਬਾਲ ਸਿੰਘ ਹੋਰੀ ਹੁੰਦੇ ਸੀ ਜਥੇਦਾਰ ਅਕਾਲ ਤਖਤ, ਤੇ ਉਹਨਾਂ ਨੇ ਇੱਕ ਵਾਰੀ ਜਥੇਦਾਰ ਅਕਾਲ ਤਖਤ ਨੂੰ ਤਨਖਾਹੀਆ ਕਰਾਰ ਦਿੱਤਾ ਸੀ।
ਹੂੰ ਜੀ।
ਤੇ ਮੁੜ ਕੇ ਆ ਕੇ ਅਗਲੀ ਮੀਟਿੰਗ 'ਚ ਬਹਿ ਗਏ ਤੇ ਜਦੋਂ ਇਹਨਾਂ ਨੇ ਗੱਲ ਕਹੀ ਜੀ ਉਹ ਮਾਮਲੇ ਦਾ ਕੀ ਬਣਿਆ, ਤਨਖਾਹੀਆ ਕਰ ਦਿੱਤਾ ਸੀ, ਕਹਿੰਦਾ ਜੀ ਉਦੋਂ ਉਹਦੇ ਮੁੱਕ ਗਿਆ ਸੀਗਾ। ਮਤਲਬ ਇੱਕ ਪਖੰਡ ਜਿਹਾ ਬਣਾ ਲਿਆ ਉਹਨਾਂ ਨੇ ਤਖਤਾਂ ਨੂੰ।
ਹੂੰ ਹੂੰ
ਪਿੱਟ ਕੇ ਮਰ ਗਏ ਸੀ ਵੀ ਇਹਨਾਂ ਜਥੇਦਾਰਾਂ ਦੇ ਜਿਹੜੀ ਬੰਦਾ ਡਿਜ਼ਰਵ ਨਹੀਂ ਕਰਦਾ ਉਹਨੂੰ ਨਾ ਲਾਇਆ ਜਾਵੇ, ਤੇ ਗਿਆਨੀ ਇਕਬਾਲ ਸਿੰਘ ਨੂੰ ਬੜੀ ਮੁਸ਼ਕਲ ਨਾਲ ਉੱਥੋਂ ਲਾਹਿਆ ਗਿਆ।
ਹੂੰ ਜੀ।
ਉਹ ਸੋਚਦਾ ਸੀ ਜਿੰਨਾ ਚਿਰ ਮੈਂ ਜਿਉਂਦਾ ਵਾਂ ਉਨਾ ਚਿਰ ਮੈਂ ਜਗੀਰ ਆਪਣੇ ਨਾਂ ਕਰਾ ਲਈ।
ਆਰ ਐਸ ਦੇ ਸਮਾਗਮਾਂ 'ਚ ਜਾਣਾ ਤੇ ਅਕਾਲ ਤਖਤ ਦੀ ਮਰਿਆਦਾ ਦਾ ਉਲੰਘਣਾ ਕਰਨਾ ਜਿਹੜਾ ਗਿਆਨੀ ਇਕਬਾਲ ਸਿੰਘ ਦਾ ਇੱਕ ਕਿੱਤਾ ਹੀ ਬਣ ਗਿਆ ਸੀ।
ਹੂੰ।
ਗਿਆਨੀ ਰਣਜੀਤ ਸਿੰਘ ਜੌਹਰੇ ਜਿਹੜੇ ਗੌਹਰੇ ਮਸਕੀਨ ਆਉਂਦੇ ਨੇ, ਇਹਨਾਂ ਉੱਤੇ ਪਹਿਲਾਂ ਬੜੇ ਇਲਜ਼ਾਮ ਲੱਗੇ ਸੀ ਵੀ ਇਹ ਪੈਸੇ ਪੂਸੇ ਦੇ ਕੇ ਕਿਸੇ ਤਰੀਕੇ ਨਾਲ ਹੋਏ। ਚਰਚਾ ਚੁਰਚਾ ਸੀ ਇਹਦੇ ਬਾਰੇ, ਅਸੀਂ ਕੋਈ ਵੀ ਨਹੀਂ ਕਹਿੰਦੇ ਵੀ ਇਸ ਗੱਲ ਸੱਚੀ ਝੂਠੀ ਸੀ, ਚਰਚਾ ਚਰਚਾ ਹੀ ਹੁੰਦੀ।
ਹੂੰ ਹੂੰ ਜੀ।
ਲੇਕਿਨ ਉਸ ਤੋਂ ਬਾਅਦ ਇਹਨਾਂ ਉੱਥੋਂ ਦੀ ਮਰਿਆਦਾ ਸਹੀ ਤਰੀਕੇ ਨਾਲ ਨਿਭਾਈ ਨਹੀਂ ਤੇ ਇਹਨਾਂ ਤੇ ਕਈ ਵਾਰੀ ਕਿੰਤੂ ਪਰੰਤੂ ਉੱਠਦਾ ਰਿਹਾ।
ਹੂੰ।
ਡਾਕਟਰ ਸਮਰਾ ਨੇ ਜਿਹੜੇ ਇਹਨਾਂ ਤੇ ਸੰਗੀਨ ਦੋਸ਼ ਲਾਏ ਸੀ, ਭ੍ਰਿਸ਼ਟਾਚਾਰ ਦੇ ਵੀ ਲਾਏ ਤੇ ਇੱਕ ਲੜਕੀ ਨੂੰ ਨਾਲ ਰੱਖਣ ਦਾ ਜਿਹੜੇ ਸੀ ਉਹ ਵੀ ਲਾਏ ਉਹਨਾਂ ਨੇ। ਉਹਨਾਂ ਦੋਸ਼ਾਂ ਦਾ ਕੀ ਬਣਿਆ ਉਹ ਡਾਕਟਰ ਸਮਰਾ ਜਾਣਦੇ ਹੋਣਗੇ ਜਾਂ ਗੌਹਰੇ ਮਸਕੀਨ ਜਾਣਦੇ ਹੋਣਗੇ ਕਿ ਇਹਨਾਂ ਦਾ ਰਾਜੀਨਾਮਾ ਕਿਉਂ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ। ਕਰੋੜਾਂ ਰੁਪਏ ਦੇ ਸੰਗੀਨ ਇਲਜ਼ਾਮ ਲਾਏ ਵੀ ਮੇਰੇ ਕਰੋੜਾਂ ਰੁਪਈਆ ਖਾ ਗਿਆ, ਤੇ ਉਹਦਾ ਗੌਹਰੇ ਮਸਕੀਨ ਸਹੀ ਜਵਾਬ ਨਹੀਂ ਦੇ ਸਕੇ। ਇਹਨਾਂ ਦੀ ਨਿਯੁਕਤੀ ਅਵਤਾਰ ਸਿੰਘ ਹਿੱਥ ਉੱਤੇ ਪ੍ਰਧਾਨ ਬਣੇ ਸੀ, ਉਹਨਾਂ ਦੇ ਸਮੇਂ ਤੇ ਹੋਈ ਸੀ ਤੇ ਉਹਨਾਂ ਨਾਲ ਵੀ ਸਿੰਗ ਫਸ ਗਏ ਸੀਗੇ ਤੇ ਇਹਨਾਂ ਦੋਵਾਂ ਦੀ ਲੜਾਈ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਤਖਤ ਤੇ ਹੋਈ ਸੀ।
ਹੂੰ ਜੀ।
ਉਦੋਂ ਜਿਹੜੇ ਬਜ਼ੁਰਗ ਬੰਦਾ ਸੀ ਅਵਤਾਰ ਦੇ, ਉਹ ਸਟੇਜ ਤੋਂ ਡਿੱਗ ਪਿਆ ਸੀ, ਬੜੀ ਮੁਸ਼ਕਲ ਨਾਲ ਬਚਾਇਆ ਸੀ ਉਹਨਾਂ।
ਹੂੰ।
ਗੌਹਰੇ ਮਸਕੀਨ ਦੇ ਖਿਲਾਫ ਬਾਅਦ ਦੇ ਵਿੱਚ ਇੱਕ ਕਮੇਟੀ ਬੈਠਦੀ ਹੈ। ਕਮੇਟੀ ਕਈ ਸੰਗੀਨ ਇਲਜ਼ਾਮ ਲਾਉਂਦੀ, ਕਰਪਸ਼ਨ ਦੇ ਲਾਉਂਦੀ, ਵਿਦੇਸ਼ਾਂ 'ਚੋਂ ਪੈਸੇ ਲੈ ਕੇ ਜਿਹੜੇ ਸੀ ਜਮ੍ਹਾਂ ਨਾ ਕਰਾਉਣ ਦੀ ਲਾਉਂਦੀ, ਬੜੇ ਲਾਉਂਦੀ ਹੈ। ਉਹਦੇ ਵਿੱਚ ਇਹਨਾਂ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ।
ਹੂੰ ਜੀ ਬਿਲਕੁਲ।
ਤੇ ਗੌਹਰੇ ਮਸਕੀਨ ਫਿਰ ਹਰ ਪ੍ਰਕਾਰ ਦੇ ਹੱਥ ਕੰਡੇ ਅਪਣਾਉਂਦੇ, ਗੱਲ ਨਹੀਂ ਬਣਦੀ। ਇਹ ਅਕਾਲ ਤਖਤ ਤੇ ਵੀ ਕਹਿੰਦੇ ਜੀ ਮੇਰੇ ਨਾਲ ਧੱਕਾ ਹੋ ਗਿਆ ਤੇ ਇਹਦੀ ਕੰਪਲੇਂਟ ਮੇਰੀ ਐਪਲੀਕੇਸ਼ਨ ਤੇ ਜਿਹੜੀ ਆ ਉਹ ਤੁਸੀਂ ਜਾਂਚ ਕਰੋ। ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਗੁਰੀ ਉੱਥੋਂ ਦੀ ਕਮੇਟੀ ਨੂੰ ਜਾਂਚ ਕਰਨ ਵਾਸਤੇ, ਤੇ ਕਮੇਟੀ ਨੇ ਕੱਢਿਆ ਤਾਂ ਜਾਂਚ ਕੀ ਕਰਨੀ ਸੀ।
ਹੂੰ।
ਇਹ ਫਿਰ ਆਪ ਇੱਕ ਕਮੇਟੀ ਬਣਾਉਂਦੇ ਆ। ਉਹ ਕਮੇਟੀ ਦੀ ਰਿਪੋਰਟ ਜਿਹੜੀ ਆ ਉਹ ਨੈਗੇਟਿਵ ਚ ਆਉਂਦੀ ਵੀ ਗੌਹਰੇ ਮਸਕੀਨ ਦਾ ਕੋਈ ਕਸੂਰ ਨਹੀਂ, ਇਹ ਨਿਰਦੋਸ਼ ਆ। ਉਹ ਕਮੇਟੀ ਨੂੰ ਰਿਪੋਰਟ ਦੇ ਦਿੱਤੀ ਜਾਂਦੀ ਵੀ ਇੱਥੇ ਕਾਰਵਾਈ ਕੀਤੀ ਜਾਵੇ।
ਹੂੰ ਜੀ।
ਤੇ ਗਿਆਨੀ ਹਰਪ੍ਰੀਤ ਦੇ ਉੱਤੇ ਗੌਹਰੇ ਮਸਕੀਨ ਇੰਨੇ ਕੁ ਇਲਜ਼ਾਮ ਲਾਉਂਦੇ ਨੇ ਵੀ ਇਹ ਮੈਨੂੰ ਬਹਾਲ ਕਿਉਂ ਨਹੀਂ ਕਰਾਉਂਦੇ। ਉਹ ਕਹਿੰਦਾ ਜੀ ਬਹਾਲ ਮੈਂ ਨਹੀਂ ਕਰਨਾ, ਬਹਾਲ ਤੁਹਾਨੂੰ ਕਮੇਟੀ ਜਿਹਨੇ ਭਰਤੀ ਕੀਤਾ ਉਹਨੇ ਕਰਨਾ, ਤੁਹਾਨੂੰ ਮੈਂ ਬਹਾਲ ਕਿਵੇਂ ਕਰ ਸਕਦਾ ਵਾਂ?
ਹੂੰ ਹੂੰ ਜੀ ਜੀ।
ਕਿਉਂ ਗਿਆਨੀ ਹਰਪ੍ਰੀਤ ਸਿੰਘ ਗੋਰੀ ਥੋੜੀ ਜਿਹੀ ਮਰਿਆਦਾ ਨੂੰ ਸਮਝਦੇ ਸੀ। ਤੁਹਾਨੂੰ ਪਤਾ ਅਕਾਲੀਆਂ ਦੇ ਵਿੱਚ ਰਿਫਟ ਕਿੱਥੋਂ ਪਈ ਸੀਗੀ।
ਹੂੰ ਜੀ।
ਜਦੋਂ ਇਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਅਕਾਲ ਤਖਤ ਤੇ ਪੇਸ਼ ਹੋਣਾ ਚਾਹੁੰਦੇ ਪਹਿਲਾਂ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਆਓ।
ਹੂੰ ਜੀ ਬਿਲਕੁਲ।
ਤੇ ਜਿਹੜੀ ਦਰਖਾਸਤ ਦਿੱਤੀ ਸੀ ਉਹਨਾਂ ਨੇ ਇਹਨਾਂ ਨੂੰ, ਉਹ ਵਾਪਸ ਲੈ ਗਏ ਸੀ, ਅਸੀਂ ਪੇਸ਼ ਹੀ ਨਹੀਂ ਹੁੰਦੇ ਜੀ।
ਹੂੰ।
ਮੁੜ ਕੇ ਫਿਰ ਜੋ ਕੁਛ ਹੋਇਆ ਸਭ ਦੇ ਸਾਹਮਣੇ।
ਹਾਂਜੀ, ਬਿਲਕੁਲ।
ਇਹਦੇ ਵਿੱਚ ਵੀ ਗਿਆਨੀ ਗੌਹਰੇ ਮਸਕੀਨ ਨੇ ਇਹ ਇਹਨਾਂ ਤੇ ਦਬਾਅ ਪਾਇਆ ਉਹਨੇ ਵੀ ਤੁਸੀਂ ਉਹਨਾਂ ਮੈਂ ਨਹੀਂ ਕਰ ਸਕਦਾ, ਤੇ ਇਹਨਾਂ ਨੇ ਫਿਰ ਗਿਆਨੀ ਹਰਪ੍ਰੀਤ ਦੀ ਗੱਲ ਮੋਰਚਾ ਖੋਲਤਾ।
ਹੂੰ।
ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਬੜੀ ਬੁਰੀ ਤਰ੍ਹਾਂ ਭੁਗਤੇ ਉਹਨਾਂ ਨੇ, ਉਹ ਵੀ ਗੱਲ ਨੂੰ ਜਸਟੀਫਾਈ ਕੀਤੀ ਜਿਹੜੀ ਮਰਿਆਦਾ ਅਨੁਸਾਰ ਬਣਦੀ ਨਹੀਂ ਸੀ।
ਹੂੰ।
ਕਿਹਾ ਜੀ ਜੇ ਰਾਤ ਦੇ ਬਾਰਾਂ ਵਜੇ ਸੁਖਬੀਰ ਸਿੰਘ ਬਾਦਲ ਚਿੱਠੀ ਦੇ ਕੇ ਤੇ ਬਾਰਾਂ ਵਜੇ ਵਿਚਾਰ ਕਰਕੇ ਬੁਲਾਇਆ ਜਾਣਾ ਚਾਹੀਦਾ ਉਹਨਾਂ ਨੂੰ।
ਹੂੰ।
ਇੱਥੋਂ ਤੱਕ ਝਾਵੀਆਂ ਮਾਰੀਆਂ ਗੌਹਰੇ ਮਸਕੀਨ ਨੇ।
ਓਕੇ ਜੀ।
ਚਲੋ ਹੁਣ ਗੌਹਰੇ ਮਸਕੀਨ ਜਿਹੜੀ ਆ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਵਫਾਦਾਰੀ ਨਿਭਾਈ ਤੇ ਗੌਹਰੇ ਮਸਕੀਨ ਨੂੰ ਉਹਨਾਂ ਨੇ ਉਹਦਾ ਥੋੜਾ ਬੜਾ ਮੁੱਲ ਦੇਣਾ ਸੀ ਨਾ।
ਹੂੰ।
ਅੱਜ ਭਾਵੇਂ ਭਾਈ ਢੱਡਰੀਆਂ ਵਾਲੇ ਜਿਹੜੇ ਸੀ ਉਹਨਾਂ ਦੀ ਵਾਪਸੀ ਹੋ ਗਈ ਪੰਥ ਉਹ ਆ ਗਏ, ਲੇਕਿਨ ਗੌਹਰੇ ਮਸਕੀਨ ਨੂੰ ਟੋਟਲੀ ਨਰੋਲ ਨਿਰਦੋਸ਼ ਕਰਾਰ ਦੇ ਕੇ ਬਰੀ ਕਰ ਦਿੱਤਾ ਗਿਆ।
ਹੂੰ। ਹੂੰ ਜੀ।
ਇਹ ਨਹੀਂ ਕਿਹਾ ਜੀ ਅਸੀਂ ਉੱਥੋਂ ਦੀ ਕਮੇਟੀ ਨੂੰ ਪੁੱਛਾਂਗੇ, ਉਹਨਾਂ ਨਾਲ ਗੱਲ ਕਰਕੇ ਫਿਰ ਤੁਹਾਨੂੰ ਅਸੀਂ ਬਹਾਲ ਕਰਾਂਗੇ। ਨਰੋਲ ਉੱਦਾਂ ਹੀ ਸੁੱਕਾ ਵੀ ਇਹ ਨਿਰਦੋਸ਼ ਬੰਦਾ ਵਾ ਤੇ ਇਹਨੂੰ ਬਰੀ ਕੀਤਾ ਜਾਂਦਾ,
ਹੂੰ ਹੂੰ ਜੀ।
ਤੇ ਨਾਲ ਕਿਹਾ ਜਾਂਦਾ ਵੀ ਇਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਂਦੀਆਂ। ਇਹਦਾ ਮਤਲਬ ਵੀ ਉਹਨਾਂ ਨੇ ਆਪਣੇ ਵੱਲੋਂ ਗੌਹਰੇ ਮਸਕੀਨ ਨੂੰ ਉੱਥੇ ਜਥੇਦਾਰ ਲਾਤਾ।
ਹੂੰ ਬਿਲਕੁਲ।
ਉੱਥੋਂ ਦੀ ਕਮੇਟੀ ਗੱਲ ਮੰਨਣ ਤਿਆਰ ਨਹੀਂ, ਉਹਦਾ ਵੀ ਇਹ ਅੱਜ ਵੀ ਤਨਖਾਹੀਆ ਵਾ, ਇਹ ਪੰਥ ਤੋਂ ਛੇਕਿਆ ਹੋਇਆ ਵਾ ਪੰਜ ਪਿਆਰਿਆਂ ਮੁਤਾਬਕ, ਇਸ ਕਰਕੇ ਇਹਦੇ ਖਿਲਾਫ ਇਹਨੂੰ ਕੋਈ ਬਹਾਲ ਨਹੀਂ ਕੀਤਾ ਜਾਏਗਾ।
ਹੂੰ।
ਨਾਲ ਉਹਨਾਂ ਕਹਿਤਾ ਵੀ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਜਿਹੜਾ ਕੁਲਦੀਪ ਸਿੰਘ ਗੜਗੱਜ, ਜਿਹਨੂੰ ਮਾਨਤਾ ਹੀ ਨਹੀਂ ਮਿਲੀ ਅਜੇ ਤੱਕ,
ਹੂੰ।
ਜਿਹਨੂੰ ਪੰਥ ਤੋਂ ਮਾਨਤਾ ਨਹੀਂ ਮਿਲੀ, ਤੇ ਨਾਲ ਬਾਬਾ ਟੇਕ ਸਿੰਘ ਧਨੌਲਾ ਜਿਹਨੂੰ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ, ਇਹ ਦੋਵੇਂ ਮਾਨਤਾ ਪ੍ਰਾਪਤ ਨਹੀਂ।
ਹੂੰ ਓਕੇ।
ਭਿੰਡਰ ਸਾਹਿਬ, ਸਾਡੀ ਇੱਕ ਮਰਿਆਦਾ ਵਾ,
ਹੂੰ।
ਸ਼੍ਰੋਮਣੀ ਕਮੇਟੀ ਦਾ ਅਧਿਕਾਰ ਆ ਵੀ ਜਥੇਦਾਰ ਨੂੰ ਅਪੁਆਇੰਟ ਕਰਨ ਦਾ, ਤੇ ਜਦੋਂ ਉਹਦੀ ਤਖਤ ਤੇ ਤਾਜਪੋਸ਼ੀ ਹੁੰਦੀ ਆ ਤੇ ਸਭ ਤੋਂ ਪਹਿਲਾਂ ਹੈੱਡ ਗ੍ਰੰਥੀ ਉਹਨਾਂ ਨੂੰ ਸਰੂਪਾ ਦਿੰਦਾ ਵਾ।
ਹੂੰ ਜੀ ਬਿਲਕੁਲ।
ਜਿੰਨਾ ਚਿਰ ਹੈੱਡ ਗ੍ਰੰਥੀ ਦਰਬਾਰ ਸਾਹਿਬ ਸਰੂਪਾ ਨਹੀਂ ਦਿੰਦਾ, ਓਨਾ ਚਿਰ ਉਹਨੂੰ ਮਾਨਤਾ ਨਹੀਂ ਮਿਲਦੀ। ਉਹਨਾਂ ਦੀ ਮਾਨਤਾ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਜਿਹੜੀਆਂ ਪੰਥਕ ਜਥੇਬੰਦੀਆਂ ਹੁੰਦੀਆਂ ਉਹ ਸਰੂਪੇ ਦਿੰਦੀਆਂ, ਉਹ ਸਨਮਾਨਿਤ ਕਰਕੇ ਮਾਨਤਾ ਦਿੰਦੀਆਂ ਨੇ।
ਹੂੰ।
ਤੇ ਭਾਈ ਗੜਗੱਜ ਦੀ ਤੇ ਮਾਨਤਾ ਵੀ ਇੱਕ ਪੱਗ ਦਿੱਤੀ ਸ਼੍ਰੋਮਣੀ ਕਮੇਟੀ ਨੇ ਰਾਤ ਦੇ ਢਾਈ ਵਜੇ ਤੇ ਕਹਿ ਤਾ ਜੀ ਜਥੇਦਾਰ ਬਣ ਕੇ, ਗੱਲ ਥੋੜੀ ਬਣਦੀ।
ਹੂੰ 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 ਜੀ।
ਅੱਜ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਹੋਰ ਸਾਡੀਆਂ ਸੰਸਥਾਵਾਂ ਜਿਹੜੀਆਂ ਉਹ ਭਾਈ ਗੜਗੱਜ ਨੂੰ ਜਥੇਦਾਰ ਮੰਨਣ ਲਈ ਤਿਆਰ ਨਹੀਂ।
ਹੂੰ।
ਜੇ ਮੰਨਣ ਲਈ ਤਿਆਰ ਨਹੀਂ ਤੇ ਫਿਰ ਜਥੇਦਾਰ ਗੜਗੱਜ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਐਡੇ ਵੱਡੇ ਫੈਸਲੇ ਲਓ ਤੁਸੀਂ?
ਹੂੰ ਜੀ ਜੀ।
ਅਸੀਂ ਮੰਨਦੇ ਵੀ ਸ਼੍ਰੋਮਣੀ ਕਮੇਟੀ ਅਪੁਆਇੰਟਿੰਗ ਅਥਾਰਟੀ ਆ, ਲੇਕਿਨ ਪੰਥਕ ਜਥੇਬੰਦੀਆਂ ਵੀ ਕੋਈ ਚੀਜ਼ ਹੈਗੀਆਂ ਨੇ। ਅੱਜ ਤੋਂ ਚਾਲੀ ਪੰਜਾਹ ਸਾਲ ਪਿੱਛੇ ਚੱਲ ਜਾਓ, ਜਦੋਂ ਜਥੇਦਾਰ ਕੋਈ ਜਾਂ ਗ੍ਰੰਥੀ ਭਰਤੀ ਕਰਨਾ ਹੁੰਦਾ ਸੀ ਦਰਬਾਰ ਸਾਹਿਬ ਦੇ ਵਿੱਚ, ਤੇ ਇਹਨਾਂ ਸਾਡੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਕੋਲੋਂ ਪੱਤਰ ਲਿਖ ਕੇ ਉਹਨਾਂ ਕੋਲੋਂ ਵਿਚਾਰ ਮੰਗੇ ਜਾਂਦੇ ਸੀ।
ਹੂੰ ਜੀ।
ਇਹ ਮੰਗਿਆ ਜਾਂਦਾ ਵੀ ਤੁਹਾਡੇ ਕੋਲ ਕੋਈ ਯੋਗ ਵਿਅਕਤੀ, ਉਹਦਾ ਰਿਜ਼ਿਊਮ ਭੇਜੋ।
ਹੂੰ
ਉਹ ਭੇਜਦੀਆਂ ਸੀ, ਬਾਅਦ ਦੇ ਵਿੱਚ ਇੱਕ ਵਿਦਵਾਨਾਂ ਦੀ, ਗ੍ਰੰਥੀਆਂ ਦੀ ਸਾਰੀ ਕਮੇਟੀ ਬਣਦੀ ਸੀ।
ਹੂੰ ਜੀ ਜੀ।
ਉਹ ਕਮੇਟੀ ਬੁਲਾ ਕੇ ਉਹਨਾਂ ਦੀ ਇੰਟਰਵਿਊ ਲੈਂਦੀ ਸੀ। ਫਿਰ ਜਿਹੜਾ ਯੋਗ ਵਿਅਕਤੀ ਹੁੰਦੇ ਸੀ ਉਹਨਾਂ ਦੀ ਨਾਂ ਜਿਹੜੇ ਸੀ ਉਹ ਸ਼੍ਰੋਮਣੀ ਕਮੇਟੀ ਦਿੱਤੇ ਜਾਂਦੇ ਸੀ ਤੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਉਹ ਅਨਾਉਂਸ ਕਰ ਦਿੰਦੀ ਸੀ, ਮਾਨਤਾ ਦੇ ਦਿੰਦੀ ਸੀ। ਹੁਣ ਉਹ ਚੀਜ਼ ਰਹੀ ਨਹੀਂ।
ਹੂੰ ਜੀ।
ਹੁਣ ਤੇ ਇਹ ਆ ਕਿ ਬਾਦਲ ਪਿੰਡ ਤੋਂ ਜਿਹੜਾ ਨਾਂ ਆ ਗਿਆ ਉਹ ਪ੍ਰਵਾਨ ਹੀ ਪ੍ਰਵਾਨ, ਭਾਵੇਂ ਜਿਹੜਾ ਮਰਜ਼ੀ ਹੋਵੇ।
ਹੂੰ ਜੀ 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 ਜੀ। ਪੱਟੀ ਸਾਹਿਬ, ਇੱਕ ਮਿੰਟ ਇੱਕ ਮਿੰਟ ਮੈਂ ਲੈ ਲੈਣਾ ਤੁਹਾਡਾ। ਅੱਜ ਇੱਕ ਢੱਡਰੀਆਂ ਵਾਲੇ ਵਾਲੇ ਸੰਤਾਂ ਨੂੰ ਜਾਂ ਕਹਿ ਲਈਏ ਕਿ ਸਿੱਖ ਪ੍ਰਚਾਰਕ, ਉਹਨਾਂ ਨੂੰ ਤਾਂ ਕਰ ਦਿੱਤਾ ਗਿਆ ਖਿਮਾ ਜਾਚਨਾ, ਉਹਨਾਂ ਨੇ ਮੰਗ ਲਈ ਅਣਜਾਣੇ ਅਣਜਾਣੇ ਵਿੱਚ ਜਿਹੜੀ ਬਿਆਨਬਾਜ਼ੀ ਹੋਈ ਪਿਛਲੇ ਸਮੇਂ, ਤਾਂ ਅਗਲੀ ਜਿਹੜੀ ਹੈ ਥੋੜ੍ਹੀ ਜਿਹੀ ਪ੍ਰੀਖਿਆ ਤੋਂ ਬਾਅਦ ਕਹਿੰਦਾ ਭਾਵ ਕਿ ਇੱਕ ਦੇਗ ਕਰਾਉਣੀ ਉਹਨਾਂ ਨੇ ਪੰਜ ਸੌ ਇੱਕ ਰੁਪਏ ਦੀ, ਤਾਂ ਫਿਰ ਅਗਲੀ ਮਾਫੀ ਉਹਨਾਂ ਦੀ। ਇਸ ਤੋਂ ਇਲਾਵਾ ਹਰਵਿੰਦਰ ਸਿੰਘ ਸਰਨਾ ਆਉਂਦੇ ਆ ਜਿਹੜੇ ਪਿਛਲੇ ਸਮੇਂ ਜਿਹੜੇ ਉਹ ਵੀ ਇਸ ਵਾਦ ਵਿਵਾਦ ਦਾ ਹਿੱਸਾ ਸਨ, ਉਹਨਾਂ ਸੰਬੰਧੀ ਵੀ ਫੈਸਲਾ ਆਉਂਦਾ। ਅਤੇ ਜਿਵੇਂ ਤੁਸੀਂ ਦੱਸਿਆ ਕਿ ਰਣਜੀਤ ਸਿੰਘ ਗੌਹਰ ਮਸਕੀਨ ਦਾ ਜਿਹੜਾ ਜਿਹੜਾ ਵਿੱਚ ਅੱਜ ਟੇਢਾ ਮੇਢਾ ਫੈਸਲਾ ਆਉਂਦਾ, ਜਿਹਦੇ ਜਿਹਦੇ ਨਾਲ ਕਹਿੰਦਾ ਭਾਵ ਕਿ ਪਟਨਾ ਸਾਹਿਬ ਦਾ ਜਿਹੜਾ ਮਾਹੌਲ ਹੈ ਉਹ ਇੱਕਦਮ ਇੱਧਰ ਉਹਦਾ ਧਿਆਨ ਗੋਚਰ ਹੁੰਦਾ ਅਤੇ ਜਿਹੜੀ ਇਹ ਕਹਾਣੀ ਇੱਕ ਨਵੇਂ ਮੋੜ ਵੱਲ ਕੱਟਦੀ ਕੱਟੀ ਗਈ। ਕਹਿੰਦਾ ਭਾਵ ਆਪਾਂ ਕਿਵੇਂ ਦੇਖਦੇ ਹਾਂ ਫਿਰ ਕਿ ਜਿਹੜਾ ਤਨਖਾਹੀਆ ਕਰਾਰ ਪਟਨਾ ਸਾਹਿਬ ਦੀ ਕਮੇਟੀ ਨੇ ਜਾਂ ਪੰਜ ਪਿਆਰੇ ਨੇ ਕੀਤਾ, ਉਹ ਤਖਤ ਸ੍ਰੀ ਖਾਲਸਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਗੜਗੱਜ ਹੋਰਾਂ ਨੂੰ ਵਿੱਚ ਲਪੇਟੇ ਦੇ ਵਿੱਚ ਲਿਆ ਉਹਨਾਂ ਨੇ ਕੀ? ਸੁਖਬੀਰ ਸਿੰਘ
ਮੈਂ ਉਹੀ ਗੱਲ ਕਰ ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ ਸੀਗਾ ਵੀ ਬਕਾਇਦਾ ਤੌਰ ਤੇ ਜਦੋਂ ਉੱਥੋਂ ਦੀ ਕਮੇਟੀ ਨੂੰ ਤੇ ਉੱਥੋਂ ਦੇ ਜਿਹੜੇ ਜਥੇਦਾਰ ਉਹਨਾਂ ਨੂੰ ਜਾਣਕਾਰੀ ਮਿਲਦੀ ਆ
ਜੀ ਜੀ ਹੂੰ ਜੀ ਜੀ ਜੀ।
ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ, ਤੇ ਉੱਥੇ ਪੰਜ ਜਿਹੜੇ ਜਥੇਦਾਰ ਨੇ ਉਹਨਾਂ ਦੇ, ਦੋ ਹੈੱਡ ਗ੍ਰੰਥੀ, ਇੱਕ ਮੀਤ ਗ੍ਰੰਥੀ, ਇੱਕ ਇੱਕ ਹੈੱਡ ਗ੍ਰੰਥੀ, ਦੋ ਐਡੀਸ਼ਨਲ ਗ੍ਰੰਥੀ, ਇੱਕ ਹੋਰ, ਪੰਜ ਬੰਦੇ ਉੱਥੇ ਮੀਟਿੰਗ ਕਰਦੇ ਤੇ ਮੀਟਿੰਗ ਕਰਕੇ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਵਿੱਚ ਲਪੇਟ ਲੈਂਦੇ ਆ।
ਹੂੰ ਜੀ, ਹੂੰ
ਉਹ ਕਹਿੰਦੇ ਵੀ ਜੋ ਕੁਛ ਹੋ ਰਿਹਾ ਉਹਦੀ ਰਜ਼ਾਮੰਦਗੀ ਨਾਲ ਹੋ ਰਿਹਾ, ਤੇ ਉਹਨੂੰ ਕਹਿ ਵੀ ਜਿਹੜੇ ਤੇਰੇ ਤੇ ਦੋਸ਼ ਲੱਗੇ ਆ ਨਾ ਵੀ ਤੂੰ ਤਖਤਾਂ ਦੀ ਮਰਿਆਦਾ ਜਿਹੜਾ ਵਾ ਉਲੰਘਣਾ, ਦਖਲਅੰਦਾਜ਼ੀ ਕਰ ਰਿਹਾ ਤੇ ਉਲੰਘਣਾ ਕਰ ਰਿਹਾ, ਉਹਨੂੰ ਦਸ ਦਿਨ ਦਾ ਟਾਈਮ ਦਿੱਤਾ ਵੀ ਜਾਤੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਵੇ।
ਹੂੰ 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 ਹੂੰ
ਨਾਲ ਆਹ ਜਿਹੜੇ ਦੋ ਟੇਕ ਸਿੰਘ ਤੇ ਬਾਬਾ ਹੈਗਾ ਸੀ ਜਗਤਾਰ ਸਿੰਘ, ਉਹਨਾਂ ਦੀ ਆਪਣੇ ਕੁਲਦੀਪ ਸਿੰਘ, ਉਹਨਾਂ ਨੂੰ ਮਾਨਤਾ ਦੇਣ ਤੋਂ ਟੋਟਲੀ ਇਨਕਾਰ ਕਰਤਾ ਵੀ ਜਿਹੜੇ ਇਹਨਾਂ ਨੂੰ ਫੈਸਲੇ ਲੈਣ ਦਾ ਕੋਈ ਅਧਿਕਾਰ ਨਹੀਂ, ਇਹ ਤਨਖਾਹੀਏ ਕਰਾਰ ਦਿੱਤੇ ਜਾਂਦੇ।
ਹੂੰ। ਓਕੇ ਓਕੇ ਜੀ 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 ਜੀ।
ਇਸ ਕਰਕੇ ਉਹਨਾਂ ਆਪਣਾ ਕੰਮ ਕਰਤਾ। ਇਹ ਪਹਿਲੀ ਵਾਰੀ ਸਿੰਘ ਨਹੀਂ ਫਸੇ, ਪਹਿਲਾਂ ਵੀ ਫਸਦੇ ਰਹਿੰਦੇ ਪਟਨਾ ਸਾਹਿਬ ਦੇ ਨਾਲ।
ਹੂੰ ਹੂੰ ਜੀ।
ਹਾਲੀ ਹਜ਼ੂਰ ਸਾਹਿਬ ਦਾ ਕੋਈ ਵਿਵਾਦ ਨਹੀਂ ਹੁੰਦਾ, ਵਿਵਾਦ ਪਟਨਾ ਸਾਹਿਬ ਦੇ ਵਿੱਚ ਤੇ ਅਕਾਲ ਤਖਤ ਤੇ ਹੁੰਦਾ ਰਿਹਾ।
ਹੂੰ ਜੀ ਜੀ ਜੀ।
ਇਸ ਕਰਕੇ ਹੁਣ ਇਹ ਮਾਮਲਾ ਕਾਫੀ ਉਲਝਣ 'ਚ ਫਸ ਗਿਆ ਵਾ।
ਹੂੰ।
ਕਿਉਂ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਤੇ ਮਾਨਤਾ ਪਹਿਲੇ ਨਹੀਂ ਸੀ ਹੈਗੀ,
ਹੂੰ ਹੂੰ ਜੀ।
ਤੇ ਹੁਣ ਉਹ ਮਾਮਲਾ ਹੋਰ ਉਲਝ ਗਿਆ ਉਹਨਾਂ ਦਾ। ਪਟਨਾ ਸਾਹਿਬ ਅੱਜ ਜੇ ਚੰਗਾ ਹੁੰਦਾ ਤੇ ਇਹ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ ਦਾ ਮੁੱਦਾ ਨਾ ਉਠਾਉਂਦੇ, ਬਾਕੀ ਸਭ ਠੀਕ ਸੀਗਾ, ਕਿਸੇ ਕਿੰਤੂ ਨਹੀਂ ਸੀ ਕਰਨਾ, ਇਹਨਾਂ ਨੂੰ ਮਾਨਤਾ ਮਿਲ ਜਣੀ ਸੀ ਅੱਜ।
ਹੂੰ। ਹੂੰ।
ਲੇਕਿਨ ਇਹਨਾਂ ਨੇ ਇਹ ਮੁੱਦਾ ਉਠਾ ਕੇ ਉਹਦਾ ਕਾਰਨ ਕੀ ਹੈ?
ਹੂੰ ਹੂੰ ਹੂੰ।
ਕਾਰਨ ਸਿਰਫ ਇਹ ਆ ਵੀ ਸੁਖਬੀਰ ਸਿੰਘ ਬਾਦਲ ਇਹ ਚਾਹੁੰਦੇ ਆ ਵੀ ਮੇਰੇ ਬਾਪੂ ਦਾ ਦਿੱਤਾ ਫਖਰੇ ਕੌਮ ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵਾਪਸ ਮਿਲੇ, ਉਹਦੀ ਗਰਾਊਂਡ ਬਣਾਈ ਜਾ ਰਹੀ ਹੈ ਬਸ।
ਹੂੰ ਜੀ। ਹੂੰ ਓਕੇ ਜੀ।
ਉਹ ਗਰਾਊਂਡ ਕਾਹਲੀ 'ਚ ਬਣਾਈ ਜਾ ਰਹੀ ਹੈ? ਜੇ ਉਹ ਤਰਤੀਬ ਨਾਲ ਬਣਾਈ ਜਾਂਦੀ ਤੇ ਕੋਈ ਵੱਖਰਾ ਹੱਲ ਹੁੰਦਾ, ਲੇਕਿਨ ਉਹ ਗਰਾਊਂਡ ਬਣਾਉਂਦਿਆਂ ਬਣਾਉਂਦਿਆਂ ਅੱਜ ਮਾਮਲਾ ਹੁਣ ਇੰਨਾ ਉਲਝਿਆ ਵੀ ਪਟਨਾ ਸਾਹਿਬ ਕਮੇਟੀ ਤੇ ਸ਼੍ਰੋਮਣੀ ਕਮੇਟੀ, ਪਟਨਾ ਸਾਹਿਬ ਦਾ ਤਖਤ ਤੇ ਅਕਾਲ ਤਖਤ ਆਹਮੋ ਸਾਹਮਣੇ ਹੋ ਗਏ ਜੀ।
ਹੂੰ ਜੀ ਜੀ ਜੀ। ਇਸ ਅੱਜ ਇੱਕ ਫੈਸਲੇ ਦੌਰਾਨ ਜਥੇਦਾਰ ਜਿਹੜੇ ਪਟਨਾ ਸਾਹਿਬ ਦੇ ਨੇ ਗਿਆਨੀ ਬਲਦੇਵ ਸਿੰਘ ਤੇ ਗੁਰਦਿਆਲ ਸਿੰਘ ਹੈੱਡ ਗ੍ਰੰਥੀ, ਇਹ ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ, ਇਹ ਕੀ?
ਉਹਨਾਂ ਨੂੰ ਕਿਹਾ ਗਿਆ ਸੀ ਵੀ ਇਹਨਾਂ ਨੇ ਸ਼ਿਕਾਇਤ ਕੀਤੀ ਸੀ ਵੀ ਇਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਨਹੀਂ ਆਉਂਦਾ,
ਹੂੰ ਜੀ।
ਕੰਠ ਨਹੀਂ ਹੈਗਾ,
ਅੱਛਾ, ਉਹਨਾਂ ਪ੍ਰਤੀ ਸ਼ਿਕਾਇਤ ਸੀਗਾ ਅਕਾਲ ਤਖਤ ਸਾਹਿਬ ਦੇ ਕੋਲ।
ਸ਼ਿਕਾਇਤ ਸੀ। ਪਹਿਲਾਂ ਵੀ ਅਕਾਲ ਤਖਤ ਤੋਂ ਹੁਕਮ ਹੋ ਚੁੱਕਾ ਵੀ ਗਿਆਨੀ ਬਲਦੇਵ ਸਿੰਘ ਦੀ ਬਕਾਇਦਾ ਤੌਰ ਤੇ ਕੰਠ ਦੀ ਜਿਹੜੀ ਹੈ ਨਾ, ਉਹਦੇ ਕੋਲ ਪਾਠ ਸੁਣਿਆ ਜਾਵੇ ਤੇ ਉਹਦੀ ਪੰਜ ਬਾਣੀ ਦਾ ਪਾਠ ਸੁਣ ਕੇ ਤੇ ਵੀਡੀਓ ਬਣਾ ਕੇ ਅਕਾਲ ਤਖਤ ਨੂੰ ਭੇਜੀ ਜਾਵੇ।
ਹੂੰ ਹੂੰ ਜੀ।
ਉਹ ਇੰਪਲੀਮੈਂਟ ਨਹੀਂ ਹੋਈ।
ਹੂੰ ਹੂੰ ਓਕੇ ਜੀ।
ਇਹਨਾਂ ਨੇ ਉਸੇ ਫੈਸਲੇ ਨੂੰ ਦੁਬਾਰਾ ਦੁਹਰਾਇਆ ਤੇ ਨਾਲ ਕਿਹਾ ਵੀ ਜੇ ਨਹੀਂ ਤੇ ਇਹਨਾਂ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਵੇ ਤੇ ਅਗਲੀ ਮੀਟਿੰਗ ਦੇ ਵਿੱਚ ਇੱਥੇ ਹਾਜ਼ਰ ਹੋਣ, ਕਮੇਟੀ ਵੀ ਹਾਜ਼ਰ ਹੋਵੇ ਤੇ ਇਹ ਵੀ ਹਾਜ਼ਰ ਹੋਣ।
ਹੂੰ ਹੂੰ।
ਉਹ ਸਿੱਧੀ ਦਖਲਅੰਦਾਜ਼ੀ ਬਣ ਜਾਂਦੀ ਹੈ ਉੱਥੋਂ ਦੀ ਕਮੇਟੀ ਦੇ ਵਿੱਚ।
ਹੂੰ ਹੂੰ।
ਅਕਾਲ ਤਖਤ ਨੂੰ ਇਕੱਲੇ ਜਥੇਦਾਰ ਨੂੰ ਅਧਿਕਾਰ ਤੇ ਜ਼ਰੂਰ ਹੈਗਾ, ਲੇਕਿਨ ਮਰਿਆਦਾ ਵੀ ਕੁਝ ਚੀਜ਼ ਹੁੰਦੀ ਹੈ ਨਾ, ਪਰੰਪਰਾ ਵੀ ਕੁਝ ਹੁੰਦੀ, ਕੋਈ ਸਿਧਾਂਤ ਵੀ ਕੁਝ ਚੀਜ਼ ਹੁੰਦੀ ਹੈ ਜੀ।
ਹੂੰ ਹੂੰ ਜੀ ਜੀ। ਜੀ ਜੀ ਜੀ। ਇਹ ਫਿਰ ਕਿਵੇਂ ਟਕਰਾਓ ਜਿਹੜਾ ਬਣ ਗਿਆ, ਇਹ ਪੰਥਕ ਮੰਨਿਆ ਤੇ ਜਾ ਰਿਹਾ ਸੀ ਸ਼ਾਇਦ ਅੱਜ ਕਈ ਮਸਲੇ ਹੱਲ ਹੋਏ ਹੈ, ਇਹ ਫਿਰ ਕਿਵੇਂ ਦੇਖਦੇ ਆ ਇਹ ਟਕਰਾਓ ਅੱਗੇ ਕਿੱਥੋਂ ਤੱਕ ਵਧੂਗਾ?
ਟਕਰਾਓ ਤਾਂ ਵੇਖੋ ਹੁਣ ਚੱਲਦਾ ਰਹੇਗਾ ਜਿੰਨਾਂ ਦਾ ਹਾਲ ਦੀ ਘੜੀ ਹੈ, ਤੇ ਕੋਈ ਵਿੱਚ ਸੂਝਵਾਨ ਬੰਦਾ ਪਏਗਾ। ਜਿੱਦਾਂ ਪਹਿਲਾਂ ਵੀ ਟਕਰਾਓ ਹੁੰਦਾ ਰਿਹਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਜਿਹੜਾ ਸੀ ਇਸ ਤਖਤ ਤੋਂ ਤਨਖਾਹੀਏ ਕਰਾਰ ਦਿੱਤੇ ਜਾਂਦੇ ਰਹੇ, ਜਥੇਦਾਰ ਅਕਾਲ ਤਖਤ ਤਨਖਾਹੀਆ ਕਰਾਰ ਦਿੱਤਾ ਸੀ।
ਹੂੰ।
ਹੂੰ ਜੀ।
ਲੇਕਿਨ ਬਾਅਦ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਤੁਸੀਂ ਮੀਟਿੰਗ ਹਾਜ਼ਰ ਹੋ, ਉਹ ਆ ਗਏ ਤੇ ਉਹਨਾਂ ਨੂੰ ਪੁੱਛਿਆ ਕਿ ਜਥੇਦਾਰ ਜੀ ਉਹਦਾ ਕੀ ਬਣਿਆ? ਕਹਿੰਦਾ ਉਹ ਤਾਂ ਉਦੋਂ ਖਤਮ ਹੋ ਗਿਆ ਸੀ ਜੀ।
ਹੂੰ ਹੂੰ ਹੂੰ
ਮਤਲਬ ਪਖੰਡ ਬਣਾ ਲਿਆ ਇਹਨਾਂ ਨੇ ਵੀ ਯਾਰ ਜੋ ਮਰਜ਼ੀ ਕਰੀ ਜਾਓ, ਇੱਥੇ ਪੁੱਛਦਾ ਕੋਈ ਨਹੀਂ ਹੈਗਾ।
ਹੂੰ
ਇੱਥੋਂ ਤੱਕ ਗਿਆਨੀ ਇਕਬਾਲ ਸਿੰਘ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਹੋ ਗਏ ਸੀ, ਉਹ ਕਹਿੰਦੇ ਸੀ ਵੀ ਜਿਹੜਾ ਪਟਨਾ ਸਾਹਿਬ ਦਾ ਜਥੇਦਾਰ ਜਾਂ ਜਿਹੜਾ ਪਟਨਾ ਸਾਹਿਬ ਤਖਤ ਉਹ ਸੁਪਰੀਮ ਅਕਾਲ ਤਖਤ,
ਹੂੰ ਓਕੇ ਜੀ।
ਉਹ ਇੱਥੋਂ ਤੱਕ ਕਹਿੰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਤੇ ਜਦੋਂ ਮਸਲਾ ਹੱਲ ਹੋ ਜਾਂਦਾ ਸੀਗਾ ਤੇ ਮੁੜ ਕੇ ਅਕਾਲ ਤਖਤ ਦੀਆਂ ਮੀਟਿੰਗਾਂ 'ਚ ਵੀ ਹਾਜ਼ਰ ਹੋ ਜਾਂਦੇ ਸੀਗੇ।
ਹੂੰ
ਜਦੋਂ ਇਹਨਾਂ ਤਖਤਾਂ ਦੇ ਜਥੇਦਾਰ ਨੂੰ ਤੇ ਛੇਕਿਆ ਸੀ ਤੇ ਮੀਟਿੰਗ 'ਚ ਹਾਜ਼ਰ ਹੋਣਾ, ਅੰਦਰ ਨਹੀਂ ਸੀ ਵੜਨ ਦਿੱਤਾ, ਸਕੱਤਰੇ ਦੇ ਅੰਦਰ ਬਾਹਰ ਭੇਜਤਾ ਸੀ, ਵਾਪਸ ਚੱਲ ਜਾਓ ਤੁਸੀਂ।
ਹੂੰ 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 ਜੀ।
ਮੁੜ ਕੇ ਸੁਖਬੀਰ ਸਿੰਘ ਬਾਦਲ ਨੇ ਪੈ ਕੇ ਵਿੱਚ ਬਚਾ ਕੇ ਬਚਾ ਬਚੂ ਕਰਤਾ ਇਹਨਾਂ ਦਾ ਆਪਸ ਵਿੱਚ, ਚਲੋ ਜਾਣਦੇ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀ ਪੋਲੀਟੀਕਲ ਦਖਲਅੰਦਾਜ਼ੀ ਜਿਹੜੀ ਆ ਉਹ ਸਾਡੇ ਤਖਤਾਂ 'ਚ ਬਹੁਤ ਜ਼ਿਆਦਾ ਵੱਧ ਗਈ। ਅੱਗੇ ਹੁੰਦੀ ਸੀ ਪਰ ਇੰਨੀ ਨਹੀਂ।
ਹੂੰ
ਹੁਣ ਤੇ ਜਿਹੜੇ ਲੀਡਰ ਉਹ ਕਹਿੰਦੇ ਜੋ ਅਸੀਂ ਕਹਿੰਦੇ ਉਹ ਕੁਝ ਹੋਣਾ ਚਾਹੀਦਾ, ਬਾਕੀ ਤੁਸੀਂ ਕੁਝ ਨਹੀਂ ਕਰ ਸਕਦੇ।
ਹੂੰ ਜੀ ਜੀ।
ਜੀ।
ਇਹ ਭੱਟੀ ਸਾਹਿਬ, ਆਮ ਤੌਰ 'ਤੇ ਨਾ ਪੰਥਕ ਮਸਲਿਆਂ ਦੇ ਵਿੱਚ ਕਈ ਵਾਰ ਇੱਕ ਉਂਗਲ ਉੱਠਦੀ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਦੀ ਹੁਕਮਰਾਨ ਧਿਰ ਹੈ ਕਿ ਉਹਨਾਂ ਵੱਲੋਂ ਕੋਈ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਅਜਿਹੀ ਵਜ੍ਹਾ ਇਹ ਮਾਮਲਾ ਇੱਥੇ ਪਹੁੰਚਿਆ। ਜੇਕਰ ਅੱਜ ਦੇ ਮਾਹੌਲ ਨੂੰ ਦੇਖੀਏ ਤਾਂ ਕੀ ਇਸ ਤਰ੍ਹਾਂ ਦਾ ਹੈ ਜਾਂ ਕਿਵੇਂ ਦੇਖਦੇ ਹਾਂ?
ਜਿਹੜੇ ਬੰਦੇ ਜਿਹੜੇ ਬੰਦੇ ਦਖਲ ਅੰਦਾਜ਼ੀ ਦਾ ਦੋਸ਼ ਲਾਉਂਦੇ ਤੇ ਤੀਹ ਸਾਲ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਰਿਹਾ ਇਹਨਾਂ ਨੂੰ।
ਹੂੰ ਜੀ।
ਉਦੋਂ ਸੰਗਤ ਪਿੱਟਦੀ ਰਹੀ ਵੀ ਤੁਸੀਂ ਗਲਤ ਕਰ ਰਹੇ ਹੋ, ਲੇਕਿਨ ਇਹਨਾਂ ਕਿਸੇ ਦੀ ਨਹੀਂ ਸੁਣੀ।
ਹੂੰ
ਅੱਜ ਜਦੋਂ ਉਹਨਾਂ ਲੱਤ ਮਾਰ ਕੇ ਆਪਣੇ ਬੂਹੇੋਂ ਬਾਹਰ ਕੱਢ ਦਿੱਤਾ ਤੇ ਅੱਜ ਚੀਕਾਂ ਮਾਰਦੇ ਨੇ।
ਹੂੰ ਜੀ।
ਭਾਰਤੀ ਦ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਬਾਹਰਲੇ ਤਖਤ ਨੇ ਦੋਵਾਂ ਤੇ ਉੱਥੇ ਉਹਨਾਂ ਪੂਰਾ ਦਖਲਅੰਦਾਜ਼ੀ ਹੈਗੀ।
ਹੂੰ ਓਕੇ।
ਪਟਨਾ ਸਾਹਿਬ ਦੀ ਕਮੇਟੀ ਬਦਲਤੀ, ਉਹਨਾਂ ਆਪਣੇ ਬੰਦੇ ਨੋਮੀਨੇਟ ਕਰਕੇ ਲਾਤੇ ਉੱਥੇ, ਬੀਜੇਪੀ ਦੇ ਜਿਹੜੇ ਸੀ ਆਪਣੇ ਲੀਡਰ ਲਾਤੇ, ਗੈਰ ਸਿੱਖ ਲਾਤੇ।
ਹੂੰ
ਅਸੀਂ ਕੱਖ ਨਹੀਂ ਕਰ ਸਕੇ, ਰੌਲਾ ਨਹੀਂ ਪਾਇਆ, ਅਸੀਂ ਬਿਆਨ ਦੇ ਕੇ ਸੌ ਗਏ ਚੁੱਪ ਕਰਕੇ।
ਹੂੰ ਹੂੰ ਹੂੰ
ਪਟਨਾ ਸਾਹਿਬ ਕਮੇਟੀ ਤੇ ਵੀ ਬੀਜੇਪੀ ਦਾ ਪੂਰੀ ਤਰ੍ਹਾਂ ਕਬਜ਼ਾ ਹੈਗਾ। ਉੱਥੇ ਮਰਿਆਦਾ ਵੇਖੋ, ਅਸੀਂ ਦਸਮ ਗ੍ਰੰਥ ਦੇ ਵਿਰੋਧੀ ਨਹੀਂ, ਅਸੀਂ ਕਹਿੰਦੇ ਹਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਪ੍ਰਕਾਸ਼ ਕੀਤਾ ਉਹਦੇ ਲਾਗੇ ਕਿਸੇ ਹੋਰ ਗ੍ਰੰਥ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ।
ਹੂੰ
ਦਮਦਮੀ ਟਕਸਾਲ ਮਹਿਤਾ ਵੀ ਪ੍ਰਕਾਸ਼ ਹੈਗਾ ਵਾ, ਤਖਤ ਸ੍ਰੀ ਪਟਨਾ ਸਾਹਿਬ ਵੀ ਪ੍ਰਕਾਸ਼ ਹੈਗਾ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਵੀ ਪ੍ਰਕਾਸ਼ ਹੈਗਾ ਵਾ। ਹਰਗੂਸ ਹਜ਼ੂਰ ਸਾਹਿਬ ਵਾਲੇ ਤੇ ਦੋਵੇਂ ਦੋ ਹੁਕਮਨਾਮੇ ਲਿਖਦੇ ਆ, ਇੱਕ ਦਸਮ ਗ੍ਰੰਥ ਚੋਂ ਲੈਂਦੇ ਆ ਤੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਲੈਂਦੇ ਨੇ। ਅਸੀਂ ਇੱਥੇ ਆਪਣੀ ਅਕਾਲ ਤਖਤ ਦੀ ਮਰਿਆਦਾ ਇੱਕ ਲਾਗੂ ਨਹੀਂ ਕਰਾ ਸਕੇ। ਉਹਦੇ ਕਈ ਕਾਰਨ, ਲੰਮੀ ਚੌੜੀ ਕਹਾਣੀ ਕਿਤੇ ਫਿਰ ਕਰਾਂਗੇ, ਡਿਸਕਸ ਕਰਾਂਗੇ ਅਸੀਂ।
ਹੂੰ ਹੂੰ ਜੀ ਜੀ ਜੀ।
ਲੇਕਿਨ ਬਾਹਰਲੇ ਤਖਤਾਂ ਦੇ ਪਟਨਾ ਸਾਹਿਬ ਦੇ ਉੱਤੇ ਤੇ ਹਜ਼ੂਰ ਸਾਹਿਬ ਦੇ ਉੱਤੇ ਬੀਜੇਪੀ ਦੀ ਸਿੱਧੀ ਦਖਲ ਅੰਦਾਜ਼ੀ ਹੈਗੀ ਹੈ।
ਹੂੰ।
ਹੂੰ। ਅੱਜ ਪੱਟੀ ਸਾਹਿਬ, ਜਿਵੇਂ ਹਰਵਿੰਦਰ ਸਿੰਘ ਸਰਨਾ ਦਾ ਵੀ ਮਾਮਲਾ ਵਿਚਾਰਿਆ ਗਿਆ, ਕਈ ਹੋਰ ਵੀ ਮਸਲੇ ਉਪਜ ਕੇ ਸਾਹਮਣੇ ਆਏ, ਤਾਂ ਕਿਵੇਂ ਦੇਖਦੇ ਆ ਕਿ ਅਗਲੇ ਸਮੇਂ ਜਿਹੜੇ ਨਿੱਕੇ ਨਿੱਕੇ ਮਸਲੇ ਸਾਰੇ ਉਹ ਸੋਲਵ ਹੋਣਗੇ?
ਬਿਲਕੁਲ ਹੋਣਗੇ ਜੀ। ਪਹਿਲਾਂ ਤਾਂ ਜਥੇਦਾਰ ਦੀ ਮਾਨਤਾ ਦੀ ਗੱਲ ਹੈ, ਪਹਿਲਾਂ ਮਾਨਤਾ ਮਿਲਣੀ ਚਾਹੀਦੀ ਹੈ।
ਹੂੰ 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 ਹੂੰ
ਕੋਈ ਨਾ ਕੋਈ ਮਾਨਤਾ ਪ੍ਰਾਪਤ ਭਾਈ ਰਣਜੀਤ ਸਿੰਘ ਤੋਂ ਬਾਅਦ ਕੋਈ ਜੁਰਤ ਵਾਲਾ ਜਥੇਦਾਰ ਨਹੀਂ ਮਿਲਿਆ।
ਹੂੰ ਜੀ ਜੀ ਜੀ।
ਤੇ ਜਥੇਦਾਰ ਗੁਰਚਰਨ ਸਿੰਘ ਤੋਂ ਟੌਹੜਾ ਤੋਂ ਬਾਅਦ ਕੋਈ ਪ੍ਰਧਾਨ ਜੁਰਤ ਵਾਲਾ ਨਹੀਂ ਮਿਲਿਆ।
ਹੂੰ ਜੀ ਓਕੇ।
ਜਥੇਦਾਰ ਗੁਰਚਰਨ ਸਿੰਘ ਟੌਹੜਾ ਕਿਤੇ ਬਿਆਨ ਦਿੰਦਾ ਹੁੰਦਾ ਸੀ ਤੇ ਕੇਂਦਰ ਸਰਕਾਰ ਤੱਕ ਹਿਲਦੇ ਸੀਗੇ।
ਹੂੰ ਜੀ ਬਿਲਕੁਲ।
ਅੱਜ ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਿਆਨ ਦੇਵੇ, ਡੀਸੀ ਨਹੀਂ ਗੱਲ ਸੁਣਦਾ ਇਹਨਾਂ ਦੀ।
ਹੂੰ ਹੂੰ ਹੂੰ
ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਹੁੰਦੇ ਸੀ, ਨਵਾਂ ਡੀਸੀ ਆਉਂਦਾ ਸੀ, ਐਸਐਸਪੀ ਆਉਂਦਾ ਸੀ, ਆ ਕੇ ਮਿਲ ਕੇ ਜਾਂਦਾ, ਜਥੇਦਾਰ ਜੀ ਮੈਂ ਇੱਥੇ ਪੁਲਿਸ ਮਹਿਕਮੇ ਸੇਵਾ ਕਰ ਨਿਭਾ ਰਿਹਾ, ਮੈਂ ਐਸਐਸਪੀ ਲੱਗਾ, ਕੋਈ ਸੇਵਾ ਦੱਸੋ।
ਹੂੰ
ਡੀਸੀ ਆ ਕੇ ਕਹਿੰਦਾ ਹੁੰਦਾ ਸੀਗਾ। ਇਹ ਸੀ ਪ੍ਰਧਾਨਗੀ।
ਹੂੰ
ਅੱਜ ਤੇ ਪੁੱਛਦਾ ਕੋਈ ਨਹੀਂ। ਇਹਨਾਂ ਜਦੋਂ ਬਾਦਲਾਂ ਦਾ ਤੇ ਦਬਦਬਾ ਹੋ ਗਿਆ, ਇਹਨਾਂ ਪ੍ਰਧਾਨ ਦੀ ਪੋਸਟ ਹੀ ਲਗਭਗ ਖਤਮ ਕਰਤੀ, ਨਾ ਰਹਿ ਗਿਆ, ਪੋਸਟ ਖਤਮ ਕਰਤੀ।
ਹੂੰ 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 ਪੱਟੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਕਿ ਅਕਸਰ ਹੀ ਇੱਕ ਬੜਾ ਵੱਡਾ ਉਲਾਂਭਾ ਵੀ ਹੈ, ਸ਼ਿਕਵਾ ਵੀ ਹੈ ਕਿ ਬਾਦਲਾਂ ਦਾ ਹੱਥ ਹੈ ਇਹ ਸਾਰੇ ਆਮ ਤੌਰ 'ਤੇ ਜਦੋਂ ਵੀ ਕੋਈ ਵਰਤਾਰੇ ਪੰਥਕ ਲਿਹਾਜ਼ 'ਤੇ ਜਾਂ ਪਾਰਟੀ ਪ੍ਰਤੀ ਅਕਾਲੀ ਦਲ ਨਾਲ ਜੁੜਦੇ ਸਾਹਮਣੇ ਆਉਂਦੇ ਹੈ, ਪਰ ਕੀ ਹੁਣ ਸੁਖਬੀਰ ਸਿੰਘ ਬਾਦਲ ਵਾਕਈ ਇਹ ਸਾਰੇ ਮਾਹੌਲ ਦੇ ਪਿੱਛੇ ਜਾਂ ਅੱਜ ਵੀ ਉਹ ਪੂਰੀ ਤਰ੍ਹਾਂ ਤਾਕਤਵਰ ਨੇ?
ਤੁਹਾਡੇ ਸਾਹਮਣੇ ਹੀ ਆ।
ਹੂੰ
ਬਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਸੁਖਬੀਰ ਸਿੰਘ ਬਾਦਲ ਬਾਦਲ ਸਾਹਿਬ ਦੀ ਕੋਠੀ ਜਥੇਦਾਰ ਨੂੰ ਬੁਲਾਉਂਦੇ ਨੇ ਬਾਈ ਆਰਡਰ।
ਹੂੰ ਜੀ।
ਗਿਆਨੀ ਗੁਰਮੁਖ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ, ਗਿਆਨੀ ਮੱਲ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਥੇਦਾਰ ਤੇ ਅਕਾਲ ਤਖਤ ਦੇ ਗਿਆਨੀ ਗੁਰਬਚਨ ਸਿੰਘ, ਤਿੰਨਾਂ ਨੂੰ ਬੁਲਾਇਆ ਜਾਂਦਾ ਤੇ ਆਦੇਸ਼ ਦਿੱਤਾ ਜਾਂਦਾ ਵੀ ਆਹ ਤੁਸੀਂ ਮਾਫੀ ਦੇਣੀ ਇਹਨਾਂ ਨੂੰ। ਉਹ ਜੋ ਹੈ ਵੱਖਰੀ ਗੱਲ ਆ, ਤੇ ਉਹਦਾ ਭਾਂਡਾ ਬਾਅਦ ਦੇ ਵਿੱਚ ਜੋ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਹੋ ਜਾਂਦੀਆਂ ਨੇ, ਉਹਦਾ ਭਾਂਡਾ ਫਿਰ ਜਨਤਾ ਦੀ ਕਚਹਿਰੀ 'ਚ ਗਿਆਨੀ ਗੁਰਮੁਖ ਸਿੰਘ ਹੋਰੀ ਭੰਨਦੇ ਨੇ ਕਿ ਸਾਨੂੰ ਕਿਵੇਂ ਬੁਲਾਇਆ ਗਿਆ, ਕਿੱਥੇ ਬੁਲਾਇਆ ਗਿਆ, ਕੀ ਆਦੇਸ਼ ਦਿੱਤੇ ਗਏ, ਸਭ ਭੰਨ ਦਿੰਦੇ ਆ।
ਹੂੰ ਹੂੰ ਹੂੰ
ਸਾਡੇ ਕੋਲ ਬੜਾ ਵੱਡਾ ਸਬੂਤ ਹੈਗਾ ਜੀ ਇਹ, ਕਿਸ ਤਰ੍ਹਾਂ ਜਥੇਦਾਰ ਨੂੰ ਬੁਲਾਇਆ ਗਿਆ ਤੇ ਧਮਕਾਇਆ ਗਿਆ ਤੇ ਡਰਾਇਆ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਹ ਕੰਮ ਤੁਸੀਂ ਕਰਨਾ
ਹੂੰ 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 ਅੱਜ ਵਾਲੀ ਕਹਾਣੀ ਜਿਵੇਂ ਗਿਆਨੀ ਰਣਜੀਤ ਸਿੰਘ ਗੌਹਰ ਮਸਕੀਨ ਤੇ ਸੁਖਬੀਰ ਸਿੰਘ ਬਾਦਲ ਨਾਲ ਤੁਸੀਂ ਜੋੜ ਕੇ ਦੇਖ ਰਹੇ ਹੋ, ਦੂਜੇ ਬੰਨੇ ਗਿਆਨੀ ਗੁਰਮੁ ਗੁਰਮੁਖ ਸਿੰਘ ਦਾ ਹੁਣ ਜ਼ਿਕਰ ਤੁਸੀਂ ਕਰ ਰਹੇ ਸੀ, ਅੱਜ ਦੇ ਮਾਹੌਲ ਦੇ ਵਿੱਚ ਜਿਹੜਾ ਅੱਜ ਫੈਸਲਾ ਹੁੰਦਾ ਉਸ ਕੜੀ ਦੇ ਵਿੱਚ ਵੀ ਗਿਆਨੀ ਗੁਰਮੁਖ ਸਿੰਘ ਦਾ ਇੱਕ ਮਾਮਲਾ ਨਜਿੱਠਿਆ ਗਿਆ, ਉਹ ਕੀ ਸੀਗਾ
ਜੀ। ਨਹੀਂ, ਉਹ ਮਾਮਲਾ ਉਹੀ ਸੀਗਾ ਜਿਹੜੀ ਮਾਫੀ ਸੌਦਾ ਸਾਹਿਬ ਨੂੰ, ਜਿਹਨੂੰ ਅਸੀਂ ਕਹਿੰਦੇ ਗੁਰਮੀਤ ਰਾਮ ਰਹੀਮ ਨੂੰ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਦਿੱਤੀ ਗਈ, ਤੇ ਉਹ ਮਾਫੀ ਦੇਣ ਤੋਂ ਬਾਅਦ ਇੱਕ ਪੰਥ ਦੇ ਵਿੱਚ ਇੰਨਾ ਵੱਡਾ ਗੁੱਸਾ ਫੈਲ ਗਿਆ ਵੀ ਜਥੇਦਾਰਾਂ ਨੂੰ ਸਰਕਾਰ ਨੂੰ ਦੋ ਦੋ ਸਕਾਟ ਗੱਡੀਆਂ ਦੇਣੀਆਂ ਪਈਆਂ, ਗਨਮੈਨ ਦੇਣੇ ਪਏ ਬਹੁਤ ਜ਼ਿਆਦਾ।
ਜੀ? ਜੀ। ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਇੰਨਾ ਕੁ ਦਬਾਅ ਪਿਆ ਵੀ ਸੋਲਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਉਹ ਹੁਕਮਨਾਮਾ ਵਾਪਸ ਲੈਣਾ ਪਿਆ।
ਹੂੰ ਜੀ।
ਤੇ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਇਹ ਪੂਰਾ ਪਰਦਾ ਜਿਹੜਾ ਸੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਪੂਰਾ ਜਗਜਰ ਕਰਤਾ ਸੀ ਤੇ ਉਦੋਂ ਇਹਨਾਂ ਨੂੰ ਇੱਥੋਂ ਟਰਾਂਸਫਰ ਕਰਕੇ ਧਮਤਾਨ ਸਾਹਿਬ ਭੇਜਤਾ ਸੀ ਤੇ ਨਾਲ ਇਹਨਾਂ ਕੋਲ ਜਥੇਦਾਰੀ ਖੋਹ ਲਈ ਗਈ ਸੀ ਦਮਦਮਾ ਸਾਹਿਬ।
ਹੂੰ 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 ਜੀ।
ਉਸ ਕੇਸ ਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ ਸੀ ਵੀ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਤੇ ਦੋ ਤਰੀਕ ਨੂੰ ਜਿਹੜਾ ਇਹਨਾਂ ਸਪਸ਼ਟੀਕਰਨ ਦਿੱਤਾ ਸੀ ਉਹ ਸੰਤੁਸ਼ਟੀਜਨਕ ਨਹੀਂ ਸੀਗਾ।
ਹੂੰ ਜੀ।
ਇਹਨਾਂ ਤੇ ਉਦੋਂ ਰੋਕ ਲਾਈ ਗਈ ਸੀਗੀ। ਉਹ ਰੋਕ ਦੇ ਵਿੱਚ ਇਹਨਾਂ ਫਿਰ ਅਕਾਲ ਤਖਤ ਤੇ ਬਕਾਇਦਾ ਤੌਰ ਤੇ ਆਪਣੀ ਦਿੱਤੀ ਅਰਜ਼ੀ ਦਿੱਤੀ ਸੀ, ਮੈਂ ਆਪਣਾ ਪੱਖ ਪੇਸ਼ ਕਰਨਾ ਚਾਹੁੰਦਾ। ਉਹਦਾ ਪੱਖ ਪੇਸ਼ ਹੋਣ ਤੋਂ ਬਾਅਦ ਅੱਜ ਉਹਨੂੰ ਤਨਖਾਹ ਲਾਈ ਗਈ ਆ ਵੀ ਤੁਸੀਂ ਗਿਆਰਾਂ ਦਿਨ ਦੋ ਜਪਜੀ ਪਾਸ ਕਰ ਜਪਜੀ ਸਾਹਿਬ ਪਾਠ ਕਰਨੇ ਆ, ਸ਼ਬਦ ਝਾਰੇ ਕਰਨੇ, ਇੱਕ ਹੋਰ ਸਵਈਏ ਕਰਨੇ ਆ, ਇੱਕ ਘੰਟਾ ਤੁਸੀਂ ਜੋੜੇ ਝਾੜਨੇ ਆ, ਇੱਕ ਘੰਟਾ ਕੀ ਜੋ ਵੀ ਸਾਰੇ ਤਨਖਾਹ ਲਾ ਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਤਨਖਾਹ ਭੁਗਤੋ।
ਹੂੰ
ਉਸ ਤੋਂ ਬਾਅਦ ਪੰਜ ਸੌ ਇੱਕ ਰੁਪਏ ਦੀ ਖਿਮਾ ਜਾਚਨਾ ਦੀ ਅਰਦਾਸ ਕੜਾਹ ਪ੍ਰਸਾਦ ਦੀ ਦੇਗ ਕਰਾ ਕੇ ਅਕਾਲ ਤਖਤ ਤੇ ਕਰਨੀ ਤੁਸੀਂ, ਫਿਰ ਤੁਹਾਡੇ ਸਾਰੀ ਰੋਕਾਂ ਹਟ ਜਾਣਗੀਆਂ। ਉਹ ਸਿਰਫ ਉਹ ਰਾਮ ਰਹੀਮ ਦੇ ਮਾਮਲੇ ਵਿੱਚ ਹੀ ਸੀਗੀ ਵੀ ਤੁਸੀਂ ਉਹ ਮਾਫੀ ਵੀ ਗਲਤ ਦਿੱਤੀ ਤੇ ਮੁੜ ਕੇ ਵਾਪਸ ਲਈ ਤੁਸੀਂ ਜਿਹੜੀ ਲਈ ਨਾ, ਉਹਦੇ ਕਰਕੇ ਤੁਸੀਂ ਦੋਸ਼ੀ ਹੋ, ਤਦ ਕਰਕੇ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਈਏ ਜੀ।
ਹੂੰ ਹੂੰ ਕਹਿਣ ਦਾ ਭਾਵ ਕਿ ਉਹ ਵੀਹ ਸੌ ਜਿਹੜਾ ਪੰਦਰਾਂ 'ਚ ਘਟਨਾਕ੍ਰਮ ਵਾਪਰਿਆ, ਗਿਆਨੀ ਗੁਰਮੁਖ ਸਿੰਘ ਇਸ ਮਾਹੌਲ ਦੇ ਵਿੱਚ ਆਉਂਦੇ ਆ ਤਾਂ ਉਹਦਾ ਅਜੇ ਕੜੀ ਅਜੇ ਮਤਲਬ ਜਾਰੀ ਹੈ, ਹਾਲੇ ਉਹਨਾਂ ਨੇ ਨਿਭਾਉਣੀ ਹੈ।
ਜਾਰੀ ਹੈ।
ਅਤੇ ਦੂਜੇ ਬੰਨੇ ਦਮਦਮੀ ਟਕਸਾਲ ਇਸ ਸੀਨ ਦੇ ਵਿੱਚ ਉਦੋਂ ਆਉਂਦੇ ਆ ਜਦੋਂ ਸੰਤ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਵਾਦ ਵਿਵਾਦ ਉਪਜਦਾ। ਪਰ ਅੱਜ ਵਾਲੇ ਮਾਹੌਲ ਦੇ ਵਿੱਚ ਆਪਾਂ ਫਿਰ ਦਮਦਮੀ ਟਕਸਾਲ ਨੂੰ ਕਿੱਥੇ ਦੇਖਾਂਗੇ? ਇਹ ਕੋਈ ਵੱਖਰੀ, ਕਹਿਣ ਦਾ ਭਾਵ ਕਿ ਇੱਕ ਲਕੀਰ ਖਿੱਚੀ ਜਾ ਰਹੀ ਹੈ ਪੰਥਕ ਮਾਹੌਲ ਦੇ ਵਿੱਚ, ਜੇਕਰ ਘੋਖੀਏ ਥੋੜ੍ਹਾ ਜਿਹਾ।
ਦੇਖੋ, ਜਿਹੜਾ ਧਾਰਮਿਕ ਪਹਿਲੂ ਦਾ ਇਹ ਆ ਵੀ ਅਕਾਲ ਤਖਤ ਤੋਂ ਜਿਹੜੀ ਭਾਈ ਢੱਡਰੀਆਂ ਵਾਲੇ ਤੇ ਰੋਕ ਲਾਈ ਗਈ ਸੀ ਵੀ ਉਹ ਕਿਸੇ ਪ੍ਰਕਾਰ ਦਾ ਸਮਾਗਮ ਨਹੀਂ ਕਰੇਗਾ,
ਜੀ ਹੂੰ ਜੀ।
ਉਹਨੇ ਬੰਦ ਕਰਤੇ, ਉਹ ਰੋਕ ਅੱਜ ਹਲਾ ਹਟਾ ਹਟਾ ਦਿੱਤੀ ਗਈ ਤੇ ਉਹਨੂੰ ਕਹਿ ਦਿੱਤਾ ਜੀ ਪੰਜ ਸੌ ਇੱਕ ਰੁਪਏ ਦਾ ਤੁਸੀਂ ਬਕਾਇਦਾ ਤੌਰ ਤੇ ਪ੍ਰਸ਼ਾਦ ਕਰਾਓ, ਅਰਦਾਸ ਕਰੋ ਤੇ ਜਾਓ।
ਹਟਾ ਦਿੱਤੀ ਜੀ। ਹੂੰ
ਜਿਹੜਾ ਸਿਆਸੀ ਪਹਿਲੂ ਉਹਦਾ ਇਹ ਆ,
ਜੀ।
ਦਮਦਮੀ ਟਕਸਾਲ ਦੇ ਮੁਖੀ ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਵੱਡੇ ਸਿਪਾਹ ਸਲਾਰ ਹੁੰਦੇ ਸੀਗੇ ਤੇ ਸੁਖਬੀਰ ਸਿੰਘ ਬਾਦਲ ਦੀ ਮੁੱਛ ਦਾ ਵਾਲ ਹੁੰਦੇ ਸੀ।
ਹੂੰ ਹੂੰ
ਅੱਜ ਕੱਲ੍ਹ ਉਹ ਭਾਜਪਾ ਦੇ ਨੇੜੇ ਹੈ ਤੇ ਭਾਜਪਾ ਨਾਲ ਜਿਹੜੀ ਉਹ ਅਕਾਲੀਆਂ ਦੀ ਬਣਦੀ ਨਹੀਂ, ਸੁਖਬੀਰ ਸਿੰਘ ਬਾਦਲ ਦੀ ਖਾਸ ਕਰਕੇ ਨਹੀਂ ਬਣਦੀ। ਤੇ ਉੱਥੇ ਜਾ ਕੇ ਇਹਨਾਂ ਨੇ ਇਹਨਾਂ ਦੇ ਖਿਲਾਫ ਕੁਝ ਗੱਲਾਂ ਬਾਤਾਂ ਵੀ ਕੀਤੀਆਂ, ਕਈ ਸਟੇਜਾਂ ਤੋਂ ਅਕਾਲੀ ਦਲ ਨੂੰ ਬੁਰਾ ਭਲਾ ਵੀ ਕਿਹਾ।
ਹੂੰ ਹੂੰ
ਹੁਣ ਉਹਨਾਂ ਨੇ ਤੋੜ ਲੱਭ ਲਿਆ।
ਵੀ ਬਾਬਾ ਹਰਨਾਮ ਸਿੰਘ ਧੁੰਮਾ ਦੇ ਬਰਾਬਰ ਜਿਹੜਾ ਉਹਦਾ ਪੱਕਾ ਦੁਸ਼ਮਣ ਹੈਗਾ ਵਾ ਭਾਈ ਰਣਜੀਤ ਸਿੰਘ ਢੱਡਰੀਆਂ, ਉਹਨੂੰ ਖੜਾ ਕਰ ਦਿਓ।
ਓਕੇ। ਹੂੰ ਓਕੇ ਜੀ।
ਉਹ ਸਿਆਸੀ ਪਹਿਲੂ ਇਹਨਾਂ ਦਾ।
ਹੂੰ ਹੂੰ ਹੂੰ। ਖੈਰ, ਅੱਜ ਦੇ ਜਿਹੜੇ ਪੰਥਕ ਮਾਹੌਲ ਦੇ ਇਰਦ ਗਿਰਦ ਸਿਆਸੀ ਪਹਿਲੂ ਤੇ ਬਹੁਤ ਕੁਝ ਜਿਹੜਾ ਅੱਜ ਦੇ ਜਿਹੜੇ ਦੋ ਦਸੰਬਰ ਦੀ ਫਸੀਲ ਤੋਂ ਬਾਅਦ ਇੱਕੀ ਮਈ ਨੂੰ ਫਸੀਲ ਦੀ ਸਰਗਰਮੀ ਵੇਖਣ ਨੂੰ ਮਿਲਦੀ ਤੇ ਨਾਲ ਪਟਨਾ ਸਾਹਿਬ ਤੱਕ ਦਾ ਜਿਹੜਾ ਮਾਹੌਲ ਉਹ ਹਿਲਜੁਲ ਹੁੰਦਾ। ਅਗਲੇ ਸਮੇਂ ਜਿਹੜਾ ਪੰਥਕ ਵਾਦ ਵਿਵਾਦ ਉਹ ਕਿਸ ਰੁਖ ਅਖਤਿਆਰ ਕਰੇਗਾ, ਉਹ ਵੇਖਣ ਵਾਲੀ ਗੱਲ ਹੋਏਗੀ। ਖੈਰ, ਦਰਸ਼ਕਾਂ ਸਨੇਹੀ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਪੱਤਰਕਾਰ ਤੇ ਵੱਡੇ ਰਾਜਸੀ ਮਾਹਰ ਸਰਦਾਰ ਜਸਵੀਰ ਸਿੰਘ ਪੱਟੀ ਜੀ। ਸੋ ਪੱਟੀ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ ਪਿੰਡ ਸਾਹਿਬ।
e-Mission Punjabi.